ਸਵਾਗਤ ਆ ਕਿਸਾਨ ਵੀਰੋ ਤੁਹਾਡਾ Ekamnoor Dairy farm ਤੇ। ਕਿਸਾਨ ਵੀਰੋ, ਅੱਜ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ ਪਿੰਡ ਜਿਉਣ ਵਾਲਾ, ਜ਼ਿਲ੍ਹਾ ਜਿਹੜਾ ਇਹਨੂੰ ਆ ਫਰੀਦਕੋਟ ਪੈ ਜਾਂਦਾ। ਕਿਸਾਨ ਵੀਰੋ, ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਜਿਹੜੀ ਇਹ ਗਾਂ ਦਿਖਾ ਰਹੇ ਹਾਂ ਆਪਾਂ, ਇਹ ਪਹਿਲਾ ਸੂਆ ਸੂਈ ਹੋਈ ਹੈ। ਸੂਈ ਨੂੰ ਲਗਭਗ 5 ਦਿਨ ਦਾ ਸਮਾਂ ਜਿਹੜਾ ਉਹ ਹੋ ਚੁੱਕਿਆ। ਮਗਰ ਇਹਦੇ ਵੱਛਾ ਜਿਹੜਾ ਤੁਸੀਂ ਸਕਰੀਨ ਤੇ ਦੇਖ ਰਹੇ ਹੋ। ਤੇ ਦੁੱਧ ਦੀ ਗੱਲ ਕਰੀਏ ਤਾਂ ਦੁੱਧ 12 ਲੀਟਰ ਇਸ ਵਕਤ ਤਿਆਰ ਹੈ ਥੱਲੇ। ਬਾਈ ਦੇ ਦੱਸਣ ਮੁਤਾਬਕ 14-15 ਕਿਲੋ ਜਾਣੀ ਦੁੱਧ ਖੁੱਲ੍ਹਾ ਪਿਆ ਜੂਗੀ ਇਹ। ਤੇ ਜੇ ਆਪਾਂ ਇਹਦੇ ਸੁਭਾਅ ਦੀ ਗੱਲ ਕਰੀਏ ਤਾਂ ਠੰਡੇ ਸੁਭਾਅ ਦੀ ਗਾਂ ਇਹ, ਕੋਈ ਐ ਨਹੀਂ ਵੀ ਗਰਮ ਹੈ ਜਾਂ ਸਿੰਗ ਮਾਰਦੀ ਹੋਊਗੀ, ਜਿਵੇਂ ਸਿੰਗ ਆਪਾਂ ਵੇਖ ਕੇ ਕਹਿ ਦਿੰਦੇ ਆ ਵੀ ਮਾਰਦੀ ਹੋਊ, ਬਿਲਕੁਲ ਠੰਡੀ ਹੈ। ਰੇਟ ਦੀ ਗੱਲ ਕਰੀਏ ਤਾਂ ਰੇਟ ਬਾਈ ਨੇ ਜਾਇਜ਼ ਰੱਖਿਆ। ਇਹਦਾ ਜਿਹੜਾ ਰੇਟ ਆ ਉਹ 45,000 ਰੁਪਈਆ ਬਾਈ ਨੇ ਰੱਖਿਆ, ਜਿਹਦੇ ਵਿੱਚੋਂ ਮਾਣ ਤਾਣ ਕੀਤਾ ਜਾਊਗਾ। ਬਾਈ ਦਾ ਨੰਬਰ ਆ ਜਿਹੜਾ ਆਪਾਂ ਸਕਰੀਨ ਤੇ ਲਾਵਾਂਗੇ। ਤੇ ਬਾਕੀ ਰਿਕੁਐਸਟ ਹੈ ਵੀ ਆਪਦੀ ਤਸੱਲੀ ਪਰਖ ਆ ਜਿਹੜੀ ਉਹ ਆ ਕੇ ਕੋਲ ਕਰਿਆ ਕਰੋ। ਵੀਡੀਓ ਦੇਖਣ ਲਈ ਤੁਹਾਡਾ ਤਹਿ ਦਿਲੋਂ ਧੰਨਵਾਦ ਹੈ।